ਤੁਹਾਡੇ ਪਸ਼ੂ ਵੀ ਇੱਥੇ ਹੀ ਖੜੇ ਆ ਜੀ?
ਹਾਂ, ਵਿੱਚੇ ਅੰਦਰੇ ਖੜੇ ਨੇ, ਪੱਚੀ ਪਸ਼ੂ ਨੇ, ਸਤਾਈ ਅਠਾਈ ਜੀ ਆਪ, ਚਾਰ ਸੱਤ ਘਰ ਹੈ ਵਿੱਚ ਬੈਠੇ ਇੱਥੇ, ਪਸ਼ੂ ਵੀ ਸਤਾਈ ਹਨ ਜਿਹੜੇ ਲੈ ਤੇ ਬੈਠੇ।
ਕਿੰਨੇ ਦਿਨਾਂ ਤੋਂ ਸਾਹਮਣਾ ਕਰ ਰਹੇ ਸਥਿਤੀ ਦਾ?
ਇੱਕ ਹਫ਼ਤੇ ਤੋਂ
ਕੋਈ ਨਹੀਂ ਪਹੁੰਚਿਆ?
ਕੋਈ ਨਹੀਂ ਪਹੁੰਚਿਆ। ਪ੍ਰਸ਼ਾਸਨ ਵੱਲੋਂ ਵੀ ਕੋਈ ਕਿਸੇ ਤਰ੍ਹਾਂ ਦੀ ਨਹੀਂ, ਸਿਰਫ ਫੀਡ ਪੰਜ ਪੰਜ ਕਿਲੋ ਦਿੱਤੀ ਸੀਗੀ, ਹੋਰ ਕੁਛ ਵੀ ਨਹੀਂ ਦੇ ਮਤਲਬ ਇੱਥੇ ਪਹੁੰਚਾਇਆ ਗਿਆ।
ਹੂੰ ਤੁਸੀਂ ਰਿਸਕ 'ਚ ਕਿਉਂ ਬੈਠੇ ਹੋ ਇੰਨੇ ਰਿਸਕ 'ਚ? ਤੁਹਾਨੂੰ ਲੱਗਦਾ ਨਹੀਂ ਸੇਫ ਜਗ੍ਹਾ ਜਾਣਾ ਚਾਹੀਦਾ?
ਨਹੀਂ ਜੀ, ਪਰਿਵਾਰ ਹੈਗਾ, ਇੰਨਾ ਸਮਾਨ ਹੈਗਾ, ਕਿੱਥੇ ਲੈ ਕੇ ਜਾਈਏ? ਇਹ ਇਹ ਕਹਿ ਛੱਡ ਕੇ ਜਾਂਦੇ ਆ, ਪਿੱਛੋਂ ਅੱਜ ਕੱਲ੍ਹ ਚੋਰੀ ਚੋਰੀਆਂ ਵਾਲੇ ਆ ਕੇ ਬੇੜੀਆਂ ਰਾਹੀਂ ਆ ਕੇ ਚੋਰੀ ਕਰਕੇ ਲੈ ਜਾਂਦੇ ਆ। ਪਹਿਲੇ ਤੇਈ ਵਿੱਚ ਵੀ ਹਾਲਾਤ ਸੀਗੇ, ਚੋਰੀ ਹੋ ਜਾਂਦੀ ਪਿੱਛੇ।
ਚੋਰੀਆਂ ਹੋ ਜਾਂਦੀਆਂ ਨੇ। ਅੱਛਾ, ਇਹ ਦੋਨੇ ਪਾਸੇ ਹੀ ਦਿੱਕਤ ਹੈ ਤੁਹਾਨੂੰ?
ਹਾਂਜੀ, ਦੋਨਾਂ ਪਾਸੇ ਦੀ।
ਮੈਡੀਕਲ ਐਮਰਜੈਂਸੀ ਆ ਜਾਏ, ਮੈਂ ਬੀਬੀਆਂ ਨਾਲ ਗੱਲਬਾਤ ਕਰ ਰਿਹਾ ਸੀ, ਫਿਰ ਤਾਂ ਤੁਹਾਡੇ ਲਈ ਕੋਈ ਸੋਲੂਸ਼ਨ ਨਹੀਂ, ਕਿਵੇਂ ਪਹੁੰਚੋਗੇ ਹਸਪੀਟਲ ਦੇ ਵਿੱਚ? ਕੋਈ ਬੱਚਾ ਹੋਣ ਵਾਲਾ ਕਿਸੇ ਔਰਤ ਦੇ ਤਾਂ ਉਹ ਸਾਰਾ ਮੁਸ਼ਕਲ ਹੋ ਜਾਏਗਾ ਜੀ।
ਉਹ ਤਾਂ ਮੁਸ਼ਕਲ ਹੈ ਬੱਲੋ, ਮੁਸ਼ਕਲ ਹੀ ਆਇਆ। ਹੁਣ ਬੈਠੇ, ਹੁਣ ਬ- ਉੱਥੋਂ ਤੋਂ ਗਿਆ ਵੀ ਨਹੀਂ ਜਾਂਦਾ ਵੀ ਅਜੇ ਸਹੀ ਹੈ ਇੰਨਾ ਹੀ ਤੇ ਅਜੇ ਨਹੀਂ ਪਈ, ਅਸੀਂ ਨਹੀਂ ਜਾ ਹਕੜੇ ਤੇ ਮਾਲ ਮੰਨੀ ਜਿਹੜਾ ਉਹ ਲੈ ਤੇ ਇੱਥੇ ਬੈਠੇ ਅਜੇ ਅਜੇ ਬੰਨ ਬੰਨੀ ਜਾਂਦੇ ਰਾਤ ਵੀ। ਹੁਣ ਬਾਰਿਸ਼ ਪਵੇ ਦੀ, ਹੁਣ ਸਾਡੇ ਮੁੰਡੇ ਹਾਰੇ ਅਸੀਂ ਬੰਦੇ ਬੁੜੀਆਂ ਬੰਦੇ ਲੱਗ ਪਵਾਂਦੇ ਬੰਨ ਨੂੰ।
ਤੁਸੀਂ ਕਹਿੰਦੇ ਚੋਰ ਵੀ ਆ ਜਾਂਦੇ ਆ ਜੇ, ਘਰ ਵੀ ਨਹੀਂ ਛੱਡ ਸਕਦੇ।
ਆ ਜਾਂਦੇ ਨੇ ਪੁੱਤ, ਨਹੀਂ ਨਿਕਲਿਆ ਜਾਂਦੇ। ਵੇਲੀ ਵੇਖ ਕਿਵੇਂ ਭਰੀ ਪਈ ਏ, ਮਾਲ ਦੀ ਭਰੀ ਪਈ ਏ, ਘਰ ਦੇ ਹਮਾਨ ਨਹੀਂ ਮੁੱਕਦੇ ਪਈ, ਕੀ ਕੀ ਲੈ ਜਾਈਏ? ਜੋ ਮਾਲ ਕੱਢਣੇ ਤੇ ਇੱਥੇ ਚੋਰ ਪੈ ਜਾਂਦੇ ਨੇ।
ਇਲਾਕੇ ਦੇ ਵਿੱਚ ਆ ਜੀ, ਜਿਹੜੀਆਂ ਢਾਣੀਆਂ ਨੇ ਘੁਰਕੇ ਪਿੰਡ ਦੀਆਂ, ਬਹੁਤ ਜ਼ਿਆਦਾ ਮਾੜੇ ਹਾਲਾਤ ਨੇ। ਪਿਛਲੇ ਪਿੰਡ ਤੱਕ ਤਾਂ ਟਰਾਲੀਆਂ ਪਹੁੰਚ ਜਾਂਦੀਆਂ ਨੇ, ਪਰ ਅੱਗੇ ਟਰਾਲੀ ਦਾ ਜਿਹੜਾ ਸੜਕ ਦਾ ਕਨੈਕਸ਼ਨ ਬਿਲਕੁਲ ਖਤਮ ਹੋ ਜਾਂਦਾ ਹੈ। ਇੱਥੇ ਢਾਣੀ ਦੇ ਇੱਕ ਪਰਿਵਾਰ ਦੇ ਸਾਡੇ ਨਾਲ ਘੱਟੋ ਘੱਟ ਸਤਾਈ ਮੈਂਬਰ ਨੇ ਇਸ ਵਕਤ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕਿੰਨੇ ਦਿਨਾਂ ਦੇ ਵਿੱਚ ਉਹ ਫਸੇ ਹੋਏ ਨੇ, ਕੀ ਸਥਿਤੀ ਹੈ, ਕੀ ਉਹਨਾਂ ਕੋਲੇ ਰਾਸ਼ਨ ਪਹੁੰਚਿਆ ਹੈ ਜਾਂ ਪ੍ਰਸ਼ਾਸਨ ਉਹਨਾਂ ਦੀ ਕਿੰਨੀ ਕੁ ਮਦਦ ਮਦਦ ਕਰ ਰਿਹਾ? ਕਿਉਂਕਿ ਜੇ ਕੋਈ ਮੈਡੀਕਲ ਐਮਰਜੈਂਸੀ ਆ ਜਾਏ ਤਾਂ ਬਹੁਤ ਦਿੱਕਤ ਹੋ ਸਕਦੀ ਹੈ, ਕਿਉਂਕਿ ਤੁਹਾਨੂੰ ਦਿਖਾਉਣੇ ਆ ਪਾਣੀ ਦੀ ਜਿਹੜੀ ਜਿਹੜੀ ਸਥਿਤੀ ਹੈ ਕੀ ਹੈ ਆਸ-ਪਾਸ। ਤਾਂ ਦੇਖੋ, ਹਰ ਪਾਸੇ ਦਰਿਆ ਹੀ ਨਜ਼ਰ ਆ ਰਿਹਾ, ਦਰਿਆ ਬਣਿਆ ਹੋਇਆ, ਚਾਰੇ ਪਾਸੇ ਪਾਣੀ ਹੀ ਪਾਣੀ ਹੈ। ਕੀ ਹਾਲਾਤ ਨੇ ਜੀ ਤੁਹਾਡੇ? ਅੱਜ ਇਹ ਬਾਈ ਹਰੀ ਰਿਸਕ ਲੈ ਕੇ ਆਏ, ਅੱਗੇ ਲੰਗਰ ਲੈ ਕੇ ਆਏ, ਕੋਈ ਕਿਸ਼ਤੀ ਵੀ ਨਹੀਂ ਸੀ, ਇਹ ਚੱਪੂਆਂ ਨਾਲ ਚਲਾ ਕੇ ਲੈ ਕੇ ਆਏ। ਪਹਿਲਾਂ ਕੋਈ ਪਹੁੰਚਿਆ ਤੁਹਾਡੇ ਤੱਕ ਜੀ?
ਨਹੀਂ ਜਾ ਪਹੁੰਚਿਆ ਬੱਲੋ, ਨਹੀਂ ਪਹੁੰਚਿਆ, ਐਵੇਂ ਬੈਠੇ।
ਅੱਜ ਤੱਕ ਕਹੀਂ ਬੈਠੇ ਹੋ,
ਨਹੀਂ, ਐਵੇਂ ਬੈਠੇ, ਨਹੀਂ ਪਹੁੰਚਿਆ ਸਾਡੇ ਮਣੇ ਕੋਈ।
ਘਰ 'ਚ ਬੰਨ ਨਹੀਂ ਰਿਹਾ ਕਿਉਂਕਿ ਪਾਣੀ ਬਹੁਤ।
ਨਹੀਂ, ਕੋਈ ਨਹੀਂ, ਆ ਬੰਨ ਬੰਨ ਤੇ ਬੈਠੇ ਵੀ ਕੀ ਪਤਾ ਐਮਰਜੈਂਸੀ ਟੁੱਟ ਵੀ ਹਕਦਾ ਹੈ।
ਹੂੰ
ਵਿੱਚੇ ਬੈਠੇ, ਮਾਲ ਮੰਨੀ ਨਹੀਂ ਕੱਢਾ ਗਿਆ ਤੇ ਨਹੀਂ ਨਿਕਲਾ, ਹੁਣ ਬੰਨ ਬੰਨ ਤੇ ਬੈਠ।
ਤੁਹਾਨੂੰ ਆਏ ਵੀ ਨਹੀਂ ਕਿਸੇ ਨੇ ਕਿਹਾ ਕਿ ਵੀ ਸੇਫ ਜਗ੍ਹਾ ਲੈ ਚੱਲਦੇ ਆ ਕਿਤੇ?
ਨਹੀਂ ਆ ਕਿਸੇ ਨੇ ਕਿਹਾ ਸਾਨੂੰ, ਸਾਨੂੰ ਨਹੀਂ ਕਿਸੇ ਕਿਹਾ।
ਹੂੰ ਤੁਹਾਡੇ ਪਸ਼ੂ ਵੀ ਇੱਥੇ ਹੀ ਖੜੇ ਆ ਜੀ?
ਹਾਂ, ਵਿੱਚੇ ਅੰਦਰੇ ਖੜੇ ਨੇ, ਪੱਚੀ ਪਸ਼ੂ ਨੇ, ਸਤਾਈ ਅਠਾਈ ਜੀ ਆਪ, ਚਾਰ ਸੱਤ ਘਰ ਹੈ ਵਿੱਚ ਬੈਠੇ ਇੱਥੇ, ਪਸ਼ੂ ਵੀ ਸਤਾਈ ਹਨ ਜਿਹੜੇ ਲੈ ਤੇ ਬੈਠੇ।
ਪਾਣੀ ਵਿੱਚ ਵੀਰੇ ਖੜੇ ਨੇ ਘਰੇ ਬਹੁਤ ਪਾਣੀ।
ਸਾਰੇ ਪਾਣੀ 'ਚ।
ਹਾਂਜੀ
ਹਾਂ, ਪਾਣੀ 'ਚ ਖੜੇ ਨੇ।
ਦਿਖਾਉਂਦੇ ਆ ਜੀ, ਜਿਹੜਾ ਬਹੁਤ ਔਖੇ ਹਾਲਾਤ ਨੇ।
ਹਾਂਜੀ, ਵੇਖੋ ਤੁਸੀਂ ਚੱਲ ਕੇ।
ਇਹ ਇੱਥੋਂ ਪਾਕਿਸਤਾਨ ਬਾਰਡਰ ਕਿੰਨੀ ਦੂਰ ਹੈ ਜੀ?
ਡੇਢ ਲੱਖ ਕਿਲੋਮੀਟਰ।
ਇੱਕ ਕਿਲੋਮੀਟਰ, ਇੱਕ ਕਿਲੋਮੀਟਰ। ਤਾਂ ਬਿਲਕੁਲ ਅ, ਬਾਈ ਜੀ ਤੁਸੀਂ ਆ ਜਾਓ ਮਾੜਾ ਜਿਹਾ, ਅ, ਆ ਜਾਓ ਜੀ। ਤਾਂ ਇਹ ਘਰ ਦੇ ਹਾਲਾਤ ਨੇ ਜੀ, ਬ- ਬਹੁਤ ਵੱਡਾ ਬੰਨ ਮਾਰਿਆ ਹੋਇਆ। ਢਾਣੀਆਂ ਨੇ ਇਹ Fazilka ਦੀਆਂ, ਘੁਰਕੇ ਪਿੰਡ ਦੀਆਂ, ਔਰ ਨਾਲ ਪਿੰਡ ਗਲਾਬਾ ਪੈਣੀ ਹੈ ਜੀ।
ਲਾਭਾ ਪੈਣੀ ਅੱਗੇ ਹੈ ਜੀ, ਇਹ ਗੁੱਦੜ ਪੈਣੀ।
ਇੱਧਰ ਪਿੰਡ ਕਿਹੜਾ ਸਾਹਮਣੇ ਵਾਲਾ? ਗੁੱਦੜ ਪੈਣੀ। ਤਾਂ ਇਹ ਗੁੱਦੜ ਪੈਣੀ ਪਿੰਡ ਆ। ਤਾਂ ਇਹ ਹਾਲਾਤ ਆ। ਪਾਣੀ ਕਿੰਨੇ ਕਿੰਨੇ ਫੁੱਟ ਪਾਣੀ ਹੋਏਗਾ ਜੀ ਇੱਥੇ ਘਰ ਦੇ ਸਾਹਮਣੇ?
ਇਹ ਤੇ ਛੇ ਛੇ ਫੁੱਟ ਪਾਣੀ ਹੋਣਾ ਜੀ, ਛੇ ਸੱਤ ਸੱਤ ਛੇ ਛੇ
ਛੇ ਸੱਤ ਸੱਤ ਫੁੱਟ। ਜੇ ਅੰਦਰ ਚਲਾ ਗਿਆ ਤਾਂ ਬਹੁਤ ਬਹੁਤ ਦਿੱਕਤ ਹੋ ਸਕਦੀ ਹੈ। ਹਾਲਾਂਕਿ ਤੁਸੀਂ ਬੰਨ ਮਾਰ ਕੇ ਰੋਕਿਆ।
ਪੰਜ ਪੰਜ ਫੁੱਟ ਅੰਦਰ ਹੋ ਜਾਣਾ।
ਹੂੰ ਤੇ ਜੇ ਅੰ- ਹਾਲਾਂਕਿ ਘਰ ਉਹਨਾਂ ਨੇ ਬਚਾਇਆ ਹੋਇਆ, ਪਰ ਪਸ਼ੂ ਇੱਥੇ ਹੀ ਆ ਜਿਹੜੇ ਬਿਨਾਂ ਚਾਰੇ ਤੋਂ ਭੁੱਖੇ ਨੇ ਪਸ਼ੂ। ਤਾਂ ਪਰਿਵਾਰਕ ਮੈਂਬਰਾਂ ਕੋਲੇ ਵੀ ਜਿਹੜਾ ਅੱਜ ਹੀ ਰਸਦ ਪਹੁੰਚੀ ਆ, ਕਿਉਂਕਿ ਚਾਰਾ ਤਾਂ ਇੱਧਰ ਸਾਰਾ ਜਿਹੜਾ ਅ, ਡੁੱਬ ਕੇ ਬਰਬਾਦ ਹੋ ਚੁੱਕਿਆ। ਬਈ ਰਸਦ ਅੱਜ ਹੀ ਪਹੁੰਚੀ ਹੈ ਤੁਹਾਡੇ ਕੋਲ, ਤੁਸੀਂ ਕਹਿੰਦੇ ਹੋ ਕਿੰਨੇ ਦਿਨਾਂ ਤੋਂ ਸਾਹਮਣਾ ਕਰ ਰਹੇ ਹੋ ਸਥਿਤੀ ਦਾ?
ਇੱਕ ਹਫ਼ਤੇ ਤੋਂ
ਕੋਈ ਨਹੀਂ ਪਹੁੰਚਿਆ।
ਕੋਈ ਨਹੀਂ ਪਹੁੰਚਿਆ। ਪ੍ਰਸ਼ਾਸਨ ਵੱਲੋਂ ਵੀ ਕੋਈ ਕਿਸੇ ਤਰ੍ਹਾਂ ਦੀ ਨਹੀਂ, ਸਿਰਫ ਫੀਡ ਪੰਜ ਪੰਜ ਕਿੱਲੋ ਦਿੱਤੀ ਸੀਗੀ, ਹੋਰ ਕੁਛ ਵੀ ਨਹੀਂ ਦੇ ਮੰਨ ਲਓ ਇੱਥੇ ਪਹੁੰਚਾਇਆ ਗਿਆ ਕਿਸੇ ਤਰ੍ਹਾਂ ਦਾ।
ਹੂੰ
ਮੰਨ ਲਓ ਕੋਈ ਕਿਸੇ ਤਰ੍ਹਾਂ ਦੀ ਵੀ ਮੰਨ ਲਓ ਕੋਈ ਆ ਕੇ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ।
ਤੁਸੀਂ ਰਿਸਕ 'ਚ ਕਿਉਂ ਬੈਠੇ ਹੋ ਇੰਨੇ ਰਿਸਕ 'ਚ? ਤੁਹਾਨੂੰ ਲੱਗਦਾ ਨਹੀਂ ਸੇਫ ਜਗ੍ਹਾ ਜਾਣਾ ਚਾਹੀਦਾ?
ਨਹੀਂ ਜੀ, ਪਰਿਵਾਰ ਹੈਗਾ, ਇੰਨਾ ਸਮਾਨ ਹੈਗਾ, ਕਿੱਥੇ ਲੈ ਕੇ ਜਾਈਏ? ਇਹ ਇਹ ਕਹਿ ਰਹੇ ਛੱਡ ਕੇ ਜਾਂਦੇ ਹਾਂ, ਪਿੱਛੋਂ ਅੱਜ ਕੱਲ੍ਹ ਚੋਰੀ ਚੋਰੀਆਂ ਵਾਲੇ ਆ ਕੇ ਬੇੜੀਆਂ ਰਾਹੀਂ ਆ ਕੇ ਚੋਰੀ ਕਰਕੇ ਲੈ ਜਾਂਦੇ ਆ। ਪਹਿਲੇ ਤੇਈ ਵਿੱਚ ਵੀ ਹਾਲਾਤ ਸੀਗੇ, ਚੋਰੀ ਹੋ ਜਾਂਦੀ ਪਿੱਛੇ।
ਚੋਰੀਆਂ ਹੋ ਜਾਂਦੀਆਂ ਨੇ। ਅੱਛਾ, ਇਹ ਦੋਨੇ ਪਾਸੇ ਹੀ ਦਿੱਕਤ ਹੈ ਤੁਹਾਨੂੰ।
ਹਾਂਜੀ, ਦੋਨਾਂ ਪਾਸੇ ਦੀ।
ਹੂੰ। ਕੋਈ ਪਾਕਿਸਤਾਨ ਤੋਂ ਤਾਂ ਨਹੀਂ ਆਉਂਦੇ ਚੋਰ? ਨੇੜੇ ਬਾਰਡਰ ਹੈ,
ਇਹ ਪਾਕਿਸਤਾਨ ਤੋਂ ਨਹੀਂ ਆਉਂਦੇ, ਇੱਥੋਂ ਨੇੜੇ ਦੇ ਹੁੰਦੇ ਆ ਜਿਹੜੇ ਆਸੇ ਪਾਸੇ ਪਿੰਡਾਂ ਦੇ, ਜਿਨ੍ਹਾਂ ਨੂੰ ਇਹ ਮੰਨ ਲਓ ਨਸ਼ੇ ਦੀ ਲੱਤ ਹੈ ਜਾਂ ਕੋਈ ਹੋਰ ਹੈਗੇ ਇਸ ਤਰ੍ਹਾਂ ਦੇ, ਜਿਹੜੇ ਜਿਨ੍ਹਾਂ ਨੇ ਆਪਦੇ ਗੈਂਗ ਬਣਾਏ ਆ ਇਸ ਤਰ੍ਹਾਂ ਦੇ।
ਨੇੜੇ ਦੇ ਹੀ ਲੋਕ ਆ।
ਹਾਂਜੀ ਹਾਂਜੀ
ਹੂੰ ਤਾਂ ਤਾਂ ਤੁਸੀਂ ਇਸ ਰਿਸਕ ਤੇ ਘਰ ਨਹੀਂ ਛੱਡ ਰਹੇ ਇਸ ਮਜਬੂਰੀ 'ਚ।
ਹਾਂਜੀ ਹਾਂਜੀ ਇਸ ਮਜਬੂਰੀ ਵਿੱਚ ਇੰਨਾ ਸਮਾਨ ਲਿਜਾ ਨਹੀਂ ਸਕਦੇ ਕਿਤੇ।
ਹੂੰ ਤਾਂ ਬਾਈ ਹਰੀ ਕਹਿ ਰਹੇ ਅੱਜ ਹੀ ਜਿਹੜਾ ਅ, ਜਿਹੜਾ ਸਾਡੇ ਕੋਲੇ ਅਗਰ ਪੁਸ਼ ਪਹੁੰਚਿਆ ਤਾਂ। ਮਾਤਾ ਜੀ, ਜੇ ਕੋਈ ਬੀਬੀ ਭੈਣ ਨੂੰ ਐਮਰਜੈਂਸੀ ਆ ਜੇ, ਕਿਸੇ ਦੇ ਬੱਚਾ ਹੋਣ ਵਾਲਾ ਜਾਂ ਕੋਈ ਹੋਰ ਮੈਡੀਕਲ ਪ੍ਰੋਬਲਮ ਆ ਜੇ, ਤੁਸੀਂ ਤਾਂ ਨਿਕਲ ਨਹੀਂ ਸਕਦੇ, ਹਸਪੀਟਲ ਕਿਵੇਂ ਪਹੁੰਚੋਗੇ ਤੁਸੀਂ?
ਰੱਬ ਆਸਰੇ।
ਕੀ ਸਹਾਰਾ ਤੁਹਾਡੇ ਕੋਲੇ? ਹਾਂਜੀ,
ਸਾਰਾ ਤਾਂ ਕੋਈ ਨਹੀਂਗਾ ਸਾਡੇ ਕੋਲ ਹੁਣ। ਬੇੜੀ ਵੀ ਉਹ ਖੁੜ ਕੇ ਖੜੀ ਏ, ਉੱਥੇ ਵੀ ਕੋਈ ਰੱਬ ਆਸਰੇ ਹੀ
ਤੇ ਰੱਬ ਆਸਰੇ।
ਹਾਂ, ਜੋ ਮਾਲਕ ਕਰੇਗਾ ਉਹੀ ਹੋਏਗਾ, ਫਿਰ ਹੁਣ ਕੀ ਕਰੀਏ,
ਹੈ ਜੇ। ਹਾਂ।
ਹੁਣ ਤਾਂ ਉਹਦੀ ਰਜ਼ਾ 'ਚ ਹੀ ਹੈ ਜੀ।
ਕਿੱਥੇ ਜਾਈਏ, ਉਹਦੀ ਰਜ਼ਾ ਚ।
ਹੂੰ ਬਿਲਕੁਲ ਜੀ। ਤਾਂ ਅ, ਬਾਈ ਜੀ ਬਿਲਕੁਲ, ਜੇ ਐਮਰਜੈਂਸੀ ਆ ਜੇ, ਕੋਈ ਬੀਬੀ ਭੈਣ ਨੂੰ ਦਿੱਕਤ ਆ ਜੇ, ਫਿਰ ਤਾਂ ਮੌ-
ਐਮਰਜੈਂਸੀ ਆ ਤੇ ਫਿਰ ਇੱਥੇ ਹੀ ਬੈਠੇ ਆ, ਹੁਣ ਕਿੱਧਰ ਜਾਵਾਂਗੇ ਫਿਰ? ਇੰਨਾ ਪਾਣੀ, ਇੰਨਾ ਤਾਂ ਪਾਣੀ ਹੈ, ਇਹ ਤੋਂ ਲੈ ਕੇ ਲਾਧੂ ਕੰਮ ਤੱਕ ਪਾਣੀ ਪਾਣੀ ਹੈ ਸਾਰਾ।
ਹੂੰ ਹੂੰ ਹੁਣ ਅੱਗੇ ਟੱਚ ਕਰ ਰਿਹਾ। ਤੁਸੀਂ ਦੱਸੋ, ਪਹਿਲਾਂ ਨਾਲੋਂ ਪਾਣੀ ਵਧਿਆ?
ਹਾਂਜੀ ਹਾਂ, ਪਾਣੀ ਕੁਛ ਵਧਿਆ ਹੈ, ਦੋ ਤਿੰਨ ਇੰਚ ਥੋੜ੍ਹਾ ਥੋੜ੍ਹਾ ਵੱਧ ਰਿਹਾ ਦੋ ਤੇ।
ਪਾਣੀ ਵੱਧ ਰਿਹਾ, ਮੰਨ ਲਓ ਦੋ ਹਜ਼ਾਰ ਤੇਈ ਨਾਲ ਪਾਣੀ ਅੱਧਾ ਫੁੱਟ ਵੱਧ ਹੈ, ਜ਼ਿਆਦਾ ਪਾਣੀ
ਦੋ ਹਜ਼ਾਰ ਤੇਈ ਨਾਲੋਂ ਜ਼ਿਆਦਾ ਆ। ਤੇ ਅੱਜ ਕੁਝ ਵਧਿਆ ਜਾਂ ਘਟਿਆ ਕੁਝ ਲੱਗ ਰਿਹਾ?
ਅੱਜ ਵਧਿਆ ਜੀ। ਰਾਤ ਨੂੰ ਬਾਰਿਸ਼ ਨੇ ਬੁਰਾ ਹਾਲਾਤ ਕੀਤੇ ਆ, ਕਾਫੀ ਅੰਦਰ ਪਾਣੀ ਭਰਿਆ ਗਿਆ ਪੂਰੀ ਰਾਤ ਮੰਨ ਲਓ ਬਾਰਿਸ਼।
ਹਾਂ ਬਿਲਕੁਲ। ਹੂੰ ਬਾਰਿਸ਼ ਪੈਂਦੀ ਰਹੀ ਆ।
ਪਿੱਛੋਂ ਵੀ ਅੱਜ ਦੱਸ ਰਹੇ ਆ ਕਿ ਅਲਰਟ ਤੇ ਆ, ਰੈੱਡ ਅਲਰਟ ਪ੍ਰਸ਼ਾਸਨ ਨੇ ਕੀਤਾ, ਮੌਸਮ ਵਿਭਾਗ ਦੇ ਵੱਲੋਂ ਰੈੱਡ ਅਲਰਟ ਕੀਤਾ ਗਿਆ। ਔਰ
ਸਾਰਾ ਬਾਰਿਸ਼।
ਮਾਤਾ ਜੀ, ਜੇ ਕੋਈ ਮੈਡੀਕਲ ਐਮਰਜੈਂਸੀ ਆ ਜਾਏ, ਮੈਂ ਬੀਬੀਆਂ ਨਾਲ ਗੱਲਬਾਤ ਕਰ ਰਿਹਾ ਸੀ, ਫਿਰ ਤਾਂ ਤੁਹਾਡੇ ਲਈ ਕੋਈ ਸੋਲੂਸ਼ਨ ਨਹੀਂ, ਕਿਵੇਂ ਪਹੁੰਚੋਗੇ ਹਸਪੀਟਲ ਦੇ ਵਿੱਚ? ਕੋਈ ਬੱਚਾ ਹੋਣ ਵਾਲਾ ਕਿਸੇ ਔਰਤ ਦੇ, ਤਾਂ ਉਹ ਸਾਰਾ ਮੁਸ਼ਕਲ ਹੋ ਜਾਏਗਾ ਜੀ।
ਉਹ ਤਾਂ ਮੁਸ਼ਕਲ ਹੈ ਬੰਨੋ, ਮੁਸ਼ਕਲ ਹੀ ਆਇਆ। ਹੁਣ ਬੈਠੇ, ਹੁਣ ਬ- ਉੱਥੋਂ ਤੋਂ ਗਿਆ ਵੀ ਨਹੀਂ ਜਾਂਦਾ ਵੀ ਅਜੇ ਸਹੀ ਹੈ ਇੰਨਾ ਹੀ ਤੇ ਅਜੇ ਨਹੀਂ ਪਈ ਅਸੀਂ ਨਹੀਂ ਜਾ ਹਕੜੇ ਤੇ ਮਾਲ ਮੰਨੀ ਜਿਹੜਾ ਉਹ ਲੈ ਤੇ ਇੱਥੇ ਬੈਠੇ ਅਜੇ ਅਜੇ ਬੰਨ ਬੰਨੀ ਜਾਂਦੇ ਰਾਤ ਵੀ। ਹੁਣ ਬਾਰਿਸ਼ ਪਵੇ ਦੀ, ਹੁਣ ਸਾਡੇ ਮੁੰਡੇ ਹਾਰੇ ਅਸੀਂ ਬੰਦੇ ਬੁੜੀਆਂ ਬੰਦੇ ਲੱਗ ਪਵਾਂਦੇ ਬੰਨ ਨੂੰ। ਹਾਂ, ਬੰਨ ਰਾਤ ਬਠਣਾ ਨਾਲ ਲੱਗ ਪਵੀ ਤਾਂ ਮਾਤੂ ਫਿੱਸ ਜਾਵੇ, ਬੱਚੇ ਡੁੱਬ ਜਾਵਣ, ਮੁੜ ਕੀ ਕਰਾਂ ਦੇ?
ਹੂੰ
ਤਾਂ ਕਰਤੇ ਪੁੱਤ ਅਸੀਂ ਕਰਨੇ ਪਈ।
ਹੋਰ ਕੀ ਦਿੱਕਤਾਂ ਆ ਰਹੀਆਂ?
ਹੋਰ ਦਿੱਕਤ ਇਹ ਖਾਵਣ ਪੀਵਣ ਵਾਲੀ ਹੈ ਸਾਨੂੰ ਘਣੀ ਤੇ ਆ ਮਾਲ ਦਾ ਘਣਾ ਹੈ ਸਾਨੂੰ ਅਜੇ ਸਾਨੂੰ ਕੋਈ ਇਹ ਪੁੱਛਾ ਹੀ ਨਹੀਂ ਪਈ। ਹੋਰ ਪੁੱਤ ਹਾਂ ਕੀ ਕਰਨਾ ਅੱਜ ਤਾਂ?
ਤੁਹਾਡਾ ਬਸ ਇੱਕ ਰੱਬ ਦੇ ਸਹਾਰੇ ਤੁਸੀਂ ਭਾਣਾ ਮੰਨ ਕੇ ਬੈਠੇ ਹੋ।
ਹਾਂ ਬੈਠੇ, ਹਾਂ ਬੈਠੇ ਰੇ ਬੈਠੇ, ਅਸੀਂ ਬਾਣਾ ਹੀ ਮੰਨੀ ਬੈਠੇ ਪੁੱਤ, ਉਹ ਬਾਣਾ ਹੀ ਮੰਨੀ ਬੈਠੇ।
ਤਾਂ ਕਿੰਨੇ ਦਿਨਾਂ ਤੋਂ ਇਹ ਹਾਲਾਤ ਇਹ ਬਣੇ ਹੋਏ ਨੇ?
ਲਿਆ ਦਸ ਦਿਨ ਹੋ ਗਏ
ਤਾਂ ਬਹੁਤ ਔਖਾ, ਤੁਸੀਂ ਘਰ ਤੋਂ ਬਾਹਰ ਹੀ ਨਹੀਂ ਨਿਕਲੇ ਦਸ ਦਿਨ।
ਸਾਨੂੰ। ਅੱਗੇ ਪਾਣੀ ਥੋੜਾ ਛੋਟਾ ਹੀ ਆਂਦੇ ਸੀ ਵੀ ਪਿਛਲੀ ਵਾਰ ਅਸੀਂ ਬੰਨ ਬੰਨੀ ਰੱਖਾ ਸੀ, ਪਿਛਲੀ ਵਾਰ ਆਇਆ ਤਾਂ ਤਾਂ ਅਸੀਂ ਆਖਿਆ ਵੀ ਬੰਨ ਤੇ ਹੁਣ ਜਿਹੜਾ ਦਿਲ ਹੀ ਕਰਦਾ ਪਿਆ ਵੀ ਮਾਤੂ ਬੰਨ ਟੁੱਟ ਜਾਵੇ।
ਹੂੰ
ਤੇ ਪਿਛਲੀ ਵਾਰ ਅਸੀਂ ਬੰਨ ਬੰਨ ਤੇ ਬੈਠੇ ਰਹੇ ਤੇ ਹੁਣ ਵੀ ਬੰਨ ਬੰਨ ਤੇ ਬੈਠੇ, ਤੇ ਜਿਹਦਾ ਬਾਰਿਸ਼ ਪੈਂਦੀ ਹੋਲੇ ਬੜਾ ਦਿਨ ਰਾਤ ਅਸੀਂ ਬੱਚਿਆਂ ਨੂੰ ਵੀ ਲੱਗਣੇ, ਅਸੀਂ ਆਪ ਵੀ ਲੱਗ ਪੈਣੀ, ਔਰਤਾਂ ਵੀ ਲੱਗ ਪੈਣੀ ਬਠਲਾਂ ਨਾਲ ਵੀ ਬੰਨ ਪਾ ਲਈਏ।
ਹੂੰ ਇਹ ਵੀ ਰਿਸਕ ਹੈ ਕਿ ਥੋੜਾ ਜਿਹਾ ਪਾਣੀ ਵੱਧਦਾ ਤਾਂ ਬੰਨ ਵੀ ਟੁੱਟਣ ਦਾ ਖਤਰਾ, ਘਰ ਅੰਦਰ ਪਾਣੀ।
ਹਾਂ ਬੰਨ ਦਾ ਪੁੱਤ, ਹਾਂ ਅੰਦਰ ਹੀ ਬੜਾ ਹੱਕਦਾ ਹੈ।
ਇਹ ਤੁਸੀਂ ਲਾਇਆ ਨਹੀਂ ਤਾਂ ਬਹੁਤ ਸਾਰੇ ਲੋਕ ਜਿਨ੍ਹਾਂ ਦੇ ਵਿਹੜੇ ਖੁੱਲੇ ਨੇ ਜਾਂ ਦੀਵਾਰ ਹੈ ਨਹੀਂ, ਤਾਂ ਉੱਥੇ ਮੁਸ਼ਕਲ ਹੈ, ਉਹ ਕਰ ਨਹੀਂ ਸਕਦੇ ਉੱਥੇ, ਉਹਨਾਂ ਦੇ ਘਰ ਡੁੱਬ ਚੁੱਕੇ ਆ।
ਨਹੀਂ ਕਰ ਹਕਣੇ ਪੁੱਤ, ਨਹੀਂ ਕਰ ਹਕਣੇ। ਹਾਂ ਡੁੱਬ ਚੁੱਕੇ ਨੇ ਤਾਂ ਆਪ ਵੀ ਅਸੀਂ ਵੀ ਡਰ ਚੁੱਕਣੇ। ਜੇ ਰਾਤ ਜਿਹਦਾ ਬਾਰਿਸ਼ ਪੈਂਦੀ ਹੋਲੇ ਜ਼ਿਆਦਾ ਡਰਨੇ, ਹੁਣ ਦਿਨ ਤਾਂ ਲੈ ਜਾਂਦਾ ਤੇ ਰਾਤ ਔਖੀ, ਜਿਹਦਾ ਬਾਰਾਂ ਘੰਟੇ ਦੀ ਰਾਤ ਪੈਂਦੀ ਉਹਦੇ ਤਾਂ ਔਖੀ ਹੁੰਦੀ ਜੀ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਚਾਹਣੇ ਵੀ ਸਾਡਾ ਆ ਜਿਹੜੇ ਬੰਨ ਨੇ ਇਹ ਬੰਨਣੇ ਚਾਹੀਦੇ ਨੇ ਤੇ ਅਗਾਂਹ ਜਿਹੜਾ ਆ ਖਟਾਈ ਜਿਹੜੀ ਹੋਰ ਹੋਵੇ ਦਰਿਆ ਦੀ, ਇਹ ਖਟਾਈ ਹੋਣੀ ਚਾਹੀਦੀ, ਨੀਵਾਂ ਹੋਵੇ ਦਰਿਆ ਤੇ ਹੱਦ ਬਣੇ ਪਾਣੀ ਨਾ ਆਵੇ। ਸਾਨੂੰ ਆਹ ਡਰ ਲੱਗਦਾ ਹੈ ਬੱਚੇ ਡੋਬ ਤੇ ਬਹਿ ਰਵਾਂ ਦੇ। ਹੋਰ ਆਹ ਪੁੱਤ ਕੀ ਕਹਿਣਾ ਹੈ? ਅਸੀਂ ਤੇ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਵੀ ਕੀ ਬੱਚਿਆਂ ਵਾਲੇ, ਤੁਸੀਂ ਬੱਚਿਆਂ ਵਾਲੇ ਨੇ।
ਤੁਸੀਂ ਤਾਂ ਜੋ ਮੁਸੀਬਤ ਪਈ ਆ ਉਹਨੂੰ ਕੱਟ ਰਹੇ ਹੋ
ਹਾਂ ਹਾਂ ਕੱਟ ਨਸੀਬਤ ਹੁਣ ਤੇ ਪੁੱਤ ਕੱਟਦੇ ਪਿਆ, ਨਸੀਬਤ ਕੱਟਵੇ ਰਾਤ ਵੀ ਇਵੇਂ ਕੱਟਾਂ ਦੇ ਤੇ ਦਿਨ ਵੀ ਇਵੇਂ ਕੱਟੀ ਜਾਂਦੇ।
ਹੌਸਲੇ ਦੇ ਨਾਲ, ਬਸ ਤੁਸੀਂ ਆਸ ਕਰਕੇ ਬੈਠੇ ਹੋ ਕਿ ਕਦੋਂ ਟਲੇ ਇਹ ਖਤਰਾ।
ਹਾਂ ਵੱਡੇ ਹੌਸਲਾ ਕੀਤੀ ਬੈਠੇ। ਹਾਂ ਟਲੇ ਟਲੇ ਅਸੀਂ ਤਾਂ ਨੇ ਅੱਜ ਟਾਲ ਜਾ, ਹੁਣੇ ਪੁੱਤ ਟਾਲ ਜਾਵੇ ਤਾਂ ਅਸੀਂ ਤਾਂ ਹੁਣੇ ਟਾਲਾਂ ਦੇ।
ਤੁਸੀਂ ਕਹਿੰਦੇ ਚੋਰ ਵੀ ਆ ਜਾਂਦੇ ਆ ਜੇ, ਘਰ ਵੀ ਨਹੀਂ ਛੱਡ ਸਕਦੇ।
ਆ ਜਾਂਦੇ ਨੇ ਪੁੱਤ, ਨਹੀਂ ਨਿਕਲਿਆ ਜਾਂਦੇ। ਵੇਲੀ ਵੇਖ ਕਿਵੇਂ ਭਰੀ ਪਈ ਏ, ਮਾਲ ਦੀ ਭਰੀ ਪਈ ਏ, ਘਰ ਦੇ ਹਮਾਨ ਨਹੀਂ ਮੁੱਕਦੇ ਪਈ, ਕੀ ਕੀ ਲੈ ਜਾਈਏ? ਜੋ ਮਾਲ ਕੱਢਣੇ ਤੇ ਇੱਥੇ ਚੋਰ ਪੈ ਜਾਂਦੇ ਨੇ।
ਹੂੰ
ਹੋਰ ਪੁੱਤ ਕੀ ਹੋਣਾ ਹੈ?
ਸ਼ਹਿਰ ਜਾ ਨਹੀਂ ਸਕਦੇ ਤੁਸੀਂ।
ਨਹੀਂ ਜਾ ਹਕਣੇ ਹੀ ਸ਼ਹਿਰ।
ਬਹੁਤ ਹਾਲਾਤ ਤਾਂ ਬਾਰਡਰ ਵੀ ਨੇੜੇ ਆ।
ਹਾਂ। ਹਾਂ, ਬਾਰਡਰ ਵੀ ਆ, ਕਿਲੋਮੀਟਰ ਬਾਰਡਰ ਹੈ।
ਫੌਜ ਦੇ ਵੱਲੋਂ ਵੀ ਕੋਈ ਮਦਦ ਨਹੀਂ ਇਹਨਾਂ ਪਿੰਡਾਂ ਨੂੰ?
ਨਾ, ਨਹੀਂ ਬਣਾਈ, ਨਹੀਂ ਬਣਾਈ।
ਬਹੁਤ ਕੋਈ ਕੋਈ ਸ਼ਬਦਾਂ ਦੇ ਵਿੱਚ ਤੁਹਾਡੇ ਹਾਲਾਤ ਬਹੁਤ ਬਦਤਰ ਨੇ।
ਔਖਾ ਹੈ ਪੁੱਤ। ਹਾਂ, ਔਖੇ ਨੇ।
ਪਿੱਛੇ ਅਸੀਂ ਘਰਾਂ ਦੇ ਵਿੱਚ ਵੀ ਦੇਖ ਤਰੇੜਾਂ ਆਈਆਂ ਪਈਆਂ, ਕੰਧਾਂ ਢਹਿ ਰਹੀਆਂ।
ਹਾਂ, ਰਹੇ ਪੰਜਾਂ ਤਰੇੜਾਂ ਆਈਆਂ ਪਈਆਂ ਨੇ ਮਕਾਨਾਂ ਨੂੰ। ਹੁਣ ਮਕਾਨਾਂ ਤੋਂ ਸਮਾਨ ਜਿਹੜਾ ਬਾਹਰ ਕੱਢ ਤੇ ਬੈਠੇ, ਜਿਹੜੇ ਚੌਤਰੇ ਨੂੰ ਉਹਨਾਂ ਤੇ ਜੋੜ ਤੇ ਬੈਠੇ ਤੇ ਉਹਨਾਂ ਦੇ ਹੁਣ ਦਲਵਾੜਾਂ ਤਾਂ ਆਈਆਂ ਪਈਆਂ ਨੇ। ਹੁਣ ਤਾਂ ਪ੍ਰਸ਼ਾਸਨ ਇਹ ਆਖਾ ਵੀ ਆ ਹੁਣ ਪਾਣੀ ਹਟੇ ਤਾਂ ਸਾਨੂੰ ਕੋਈ ਮਕਾਨ ਮਕੂਨ ਅਗਾਂਹ ਟੱਕਰਦੇ ਹੋਣ। ਹੋਰ ਪੁੱਤ ਕੀ ਕਹਿਣਾ?
ਬਿਲਕੁਲ ਜੀ।
ਹਾਂ।
ਤਾਂ ਅ, ਤੁਸੀਂ ਕਹਿ ਰਹੇ ਹੋ ਕਿ ਅ, ਜਿਹੜਾ ਘਰ ਢਹਿ ਰਹੇ ਆ ਪਰ ਕੋਈ ਮਦਦ ਨਹੀਂ ਕਰਦਾ, ਨਾ ਕੋਈ ਸਰਪੰਚ ਨਾ ਕੋਈ ਕੁਛ।
ਕੋਈ ਨਹੀਂ ਕਰਦਾ ਸਾਡੀ ਤਾਂ, ਸਹੀ ਗੱਲ ਹੈ। ਨਾ ਕੋਠੇ ਪਾਵਾਂ ਤੇ ਨਾ ਕੁਛ। ਐਡੇ ਐਡੇ ਕਾ ਪਿਛਲੀ ਵਾਰ ਸਾਨੂੰ ਮੈਂ ਦਿੱਤਾ ਹੀ ਕੁਛ ਨਹੀਂ ਨੇ। ਸਾਡਾ ਬੰਦਾ ਡਿੱਗਾ ਕੋਠੇ ਤੋਂ, ਦੀ ਲੱਤ ਗੋਲੀਆਂ ਡਿੱਗ ਟੁੱਟ ਗਿਆ ਤੇ ਉਹਨੂੰ ਨੀ ਐਡੇ ਐਡੇ ਪਾਣੀ ਵਿੱਚੋਂ ਕੱਢ ਤੇ ਲੈ ਗਏ ਤੇ ਕਿਸੇ ਸਾਡੀ ਮਿਹਨਤ ਕੀਤੀ ਕੋਈ ਨਹੀਂ। ਹਮਣੇ ਕੋਲ ਵੀ ਆਪਣੇ ਹਾਰ, ਮੰਤਰੀਆਂ ਕੋਲ ਵੀ ਆਪਣੇ ਆ, ਕਿਸੇ ਨੇ ਸਾਡੀ ਸੁਣਾਈ ਨਹੀਂ ਕੀਤੀ।
ਕੋਈ ਪਿਛਲੀ ਵਾਰ ਘਰ ਵੀ ਢਹਿ ਗਿਆ ਤੁਹਾਡਾ, ਕਿਸੇ ਨੇ ਬਾਂਹ ਨਹੀਂ ਫੜੀ?
ਹਾਂ, ਘਰ ਵੀ ਢਹਿ ਗਿਆ, ਨਾ ਕੋਈ ਨਹੀਂ ਬਾਂਹ ਫੜੀ। ਇਹ ਤੂੰ ਹਰ ਹਾਰਿਆਂ ਨੇ ਬਸ ਇਹ ਪਿੰਡਾਂ ਵਾਲਿਆਂ ਹੀ ਆਖ ਦਿੱਤਾ ਇਹਨੂੰ ਆਪੇ ਜਾਣ ਤੇ ਡਿੱਗਾ ਹੈ।
ਤੇ
ਪੰਜ ਮਹੀਨੇ
ਹਾਂ
ਤੇ ਹਮ, ਤੇ ਮੁਸੀਬਤ ਫੇਰ ਆ ਗਈ ਹੈ ਜੇ।
ਸਾਡਾ ਮੰਜੀ ਤੇ ਪਿਆ ਰਿਹਾ ਇਦੋਂ।
ਪਿਛਲੀ ਵਾਰੀ ਵਾਲੇ ਜ਼ਖਮ ਭਰੇ ਨਹੀਂ ਤੁਹਾਡੇ, ਤੁਸੀਂ ਕਹਿੰਦੇ ਪਿਛਲੀ ਵਾਰੀ ਵਾਲਾ ਦੁੱਖ ਘਟਿਆ ਨਹੀਂ, ਹੋਰ ਵੱਧ ਗਿਆ।
ਹਾਂ, ਹੋਰ ਆ ਗਿਆ।
ਆਖਾ ਵੀ ਚੱਲ ਕੋਈ ਚਾਰ ਭੈਣਾਂ ਭਰਾ ਹੁੰਦੇ ਨੇ ਜਾਂ ਕੋਈ
ਤਾਂ ਹੁਣ ਤੁਸੀਂ ਸਰਪੰਚ ਇੱਥੇ ਕੰਮ ਆ ਰਹੇ ਆ ਤੁਹਾਡੇ ਜਿਹੜੇ ਇਲਾਕੇ ਦੇ ਲੋਕ ਨੇ ਜੀ, ਸਰਪੰਚ ਨੇ ਖਾਸ ਤੌਰ ਤੇ ਪਿੰਡ ਦਾ ਤਾਂ ਉਹੀ ਮੁਖੀ ਹੁੰਦਾ ਜੀ।
ਪਿੰਡ ਦਾ ਹੁਣ ਜਾ ਹਾਦਾ ਹਾਦਾ ਬਣਾਇਆ ਕੀ ਇਹਦਾ ਨਾਂ? ਵਜ਼ੀਰ ਬਣਾਇਆ ਦਿੱਤਾ ਜੀ, ਸਾਨੂੰ ਮਦਦ ਹੈਗੀ ਹੈ। ਦੂਜੇ ਸਰਪੰਚ ਨੇ ਨਹੀਂ ਸਾਡੀ ਮਦਦ ਕੀਤੀ।
ਹਮ, ਤਾਂ ਬਿਲਕੁਲ ਜੀ, ਔਖੇ ਹਾਲਾਤਾਂ ਦੇ ਵਿੱਚ ਇਹ ਜ਼ਿੰਦਗੀ ਬਤੀਤ ਕਰ ਰਹੇ ਨੇ ਲੋਕ।
ਹਾਂ।
ਹਲੇ ਪਿਛਲੇ ਸਾਲ ਦਾ ਸੰਤਾਪ ਭੋਗ ਰਹੇ ਨੇ, ਪਿਛਲੇ ਜਿਹੜੇ ਹੜ੍ਹ ਆਏ ਸੀ, ਤਾਂ ਹੁਣ ਅ, ਜਿਹੜਾ ਦੁਬਾਰਾ ਇਹ ਮੁਸੀਬਤ ਕੁਦਰਤ ਦੀ ਮਾਰ ਹੈ ਜਿਹੜੀ ਉਹ ਪੈ ਰਹੀ ਹੈ।